ਯੋਧੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇ ਨਾਂ ਤੇ ਹਰਿਆਣੇ punjab ਨਾਲ ਧੱਕਾ ਕਰਨ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਖੜਾ ਮੈਨੇਜਮੈਂਟ ਦੇ ਵਿੱਚੋਂ punjab ਹਰਿਆਣੇ ਦਾ ਨਾਮ ਨਹੀਂ ਕੱਟਣ ਦਿਆਂਗੇ, ਨਹੀਂ ਕੱਟਣ ਦਿਆਂਗੇ। ਬਾਹਰ ਤੋਂ ਆਏ ਨੁਮਾਇੰਦੇ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਜਿੰਦਾਬਾਦ, ਜਿੰਦਾਬਾਦ।
Kisan Majdur Sangarsh Comitee ਨੇ Bhakra Beas Management Board B B M B ਵਿੱਚੋਂ punjab ਤੇ haryana ਦੀ ਹਿੱਸੇਦਾਰੀ ਖਤਮ ਕਰਨ ਦੇ ਵਿਰੋਧ ਵਿੱਚ ਪਿੰਡ ਸਬਰਾ, ਜੋਤੀ ਸ਼ਾਹ ਆਦਿ ਪਿੰਡਾਂ ਵਿੱਚ kender sarkar ਦੇ ਸਾੜੇ ਗਏ ਪੁਤਲੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੰਗਠਨ ਦੇ ਆਗੂ ਸੁਖਵਿੰਦਰ ਸਿੰਘ ਸਬਰਾ ਨੇ ਦੱਸਿਆ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ punjab ਨੂੰ ਹਰ ਪਾਸਿਓਂ ਢਾਹ ਲਾਈ ਜਾ ਰਹੀ ਹੈ, ਕਿਉਂਕਿ ਪਹਿਲਾਂ kender sarkar ਨੇ punjab ਦੀ ਕਿਸਾਨੀ ਨੂੰ ਖਤਮ ਕਰਨ ਲਈ ਖੇਤੀ ਕਾਨੂੰਨ ਲਿਆਂਦੇ, ਜਿਸ ਦਾ punjab ਅਤੇ ਹੋਰ ਸੂਬਿਆਂ ਵੱਲੋਂ ਵਿਰੋਧ ਕਰਨ ਤੋਂ ਬਾਅਦ ਇਹ ਖੇਤੀ ਕਾਨੂੰਨ ਰੱਦ ਕਰ ਦਿੱਤੇ ਗਏ ਤੇ ਹੁਣ kender sarkar ਆਪ ਦੀ ਨਵੀਂ ਚਾਲ ਚੱਲਦੇ ਹੋਏ Bhakra Beas Management Board ਵਿੱਚੋਂ punjab ਅਤੇ haryana ਦੀ ਹਿੱਸੇਦਾਰੀ ਨੂੰ ਖਤਮ ਕਰਕੇ punjab ਤੇ haryana ਦੇ ਲੋਕਾਂ ਨਾਲ ਧਰੋਹ ਕਮਾ ਰਹੀ ਹੈ, ਕਿਉਂਕਿ ਇਹ ਹਿੱਸੇਦਾਰੀ ਖਤਮ ਹੁੰਦੇ ਸਾਰ ਹੀ punjab ਅਤੇ haryana ਨੂੰ ਬਹੁਤਾ ਵੱਡਾ ਨੁਕਸਾਨ ਹੋਵੇਗਾ, ਜੋ punjab ਅਤੇ haryana ਦੇ ਕਿਸਾਨ ਕਦੇ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਕਿਹਾ ਕਿ ਜਦ ਤੱਕ kender sarkar ਆਪਦਾ ਕੀਤਾ ਹੋਇਆ ਇਹ ਫੈਸਲਾ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ kender sarkar ਦੇ ਇਸੇ ਤਰ੍ਹਾਂ ਹੀ ਪੁਤਲੇ ਸਾੜੇਗੀ ਅਤੇ ਜੇ ਜਲਦੀ ਹੀ ਇਸ ਦਾ ਹੱਲ ਨਾ ਕੀਤਾ ਤਾਂ ਮਜਬੂਰਨ ਕਿਸਾਨਾਂ ਨੂੰ ਵੱਡਾ ਅੰਦੋਲਨ ਵਿੱਢਣ ਲਈ ਮਜਬੂਰ ਹੋਣਾ ਪਵੇਗਾ।
ਹਾਂਜੀ ਬਾਜ ਭਾਜੀ, ਆ ਜਿਹੜੇ ਪੁਤਲੇ ਫੂਕੇ ਜਾ ਰਹੇ ਆ, ਕਿਸ ਸੰਬੰਧ 'ਚ ਫੂਕੇ ਜਾ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਤੁੰਗ ਦਾ ਪ੍ਰਧਾਨ ਬਾਜ ਸਿੰਘ। ਅਸੀਂ ਆਪਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਤੋਂ ਜੋ ਸਾਨੂੰ ਸੰਦੇਸ਼ ਮਿਲਦਾ ਆ ਕਿ ਮੋਦੀ ਸਰਕਾਰ ਵੱਲੋਂ ਜਿਹੜੀ ਸਾਡੀ ਜਲ ਬੋਰਡ ਸੀ ਉਹਦਾ ਨਿੱਜੀਕਰਨ ਕਰ ਰਿਹਾ ਵਾ, ਜੋ ਸੱਠ ਪਰਸੈਂਟ punjab ਦੀ ਹਿੱਸੇਦਾਰੀ ਸੀ ਉਹਨੂੰ ਖਤਮ ਕਰ ਦਿੱਤਾ ਆ, ਚਾਲੀ ਪਰਸੈਂਟ haryana ਦੀ ਹਿੱਸੇਦਾਰੀ ਸੀ ਉਹਨੂੰ ਖਤਮ ਕਰਕੇ ਬਾਹਰੋਂ ਇੰਜੀਨੀਅਰ ਲਾ ਦਿੱਤੇ ਆ, ਬਾਹਰੋਂ ਹੀ ਉਹਨਾਂ ਦੇ ਵਿੱਚ ਮੈਂਬਰ ਲੈ ਕੇ ਆਏ ਆ। ਉਹ ਸਾਨੂੰ ਕਦੀ ਵੀ ਬਰਦਾਸ਼ਤ ਨਹੀਂ ਕੀਤੇ ਜਾਣਗੇ। ਜੋ ਵੀ ਮੋਦੀ ਸਰਕਾਰ ਦੀਆਂ ਚਾਲਾਂ ਵਾ, ਅਸੀਂ ਆਪਦੇ ਆਗੂਆਂ ਦੇ ਹੁਕਮ ਅਨੁਸਾਰ ਉਹਨਾਂ ਨੂੰ ਕਦੀ ਵੀ ਪਾਸ ਨਹੀਂ ਹੋਣ ਦੇਵਾਂਗੇ। ਜੋ ਸਾਨੂੰ ਸਾਡੇ ਆਗੂ ਹੁਕਮ ਦੇਣਗੇ ਉਹਨਾਂ ਤੇ ਸਾਡਾ ਬਿਲਕੁਲ ਸੌ ਪਰਸੈਂਟ ਪਹਿਰਾ ਦੇਵਾਂਗੇ। ਉਹਦੇ ਵਾਸਤੇ ਸਾਨੂੰ ਚਾਹੇ ਆਪਣੇ ਸੀਸ ਵੀ ਕੁਰਬਾਨ ਕਰਨੇ ਪੈਣ, ਅਸੀਂ ਉਹਨਾਂ ਆਗੂਆਂ ਦਾ ਹੁਕਮ ਨਹੀਂ ਮੋੜਾਂਗੇ ਔਰ ਮੋਦੀ ਸਰਕਾਰ ਦੀਆਂ ਜਿਹੜੀਆਂ ਚਾਲਾਂ ਵਾ ਕਦੀ ਵੀ ਪਾਸ ਨਹੀਂ ਹੋਣ ਦੇਵਾਂਗੇ, ਕਦੀ ਵੀ ਪਾਸ ਨਹੀਂ ਹੋਣ ਦੇਵਾਂਗੇ।
ਤੇ ਜਿਹੜੇ ਅੱਜ ਪੁਤਲੇ ਸਾੜੇ ਜਾ ਰਹੇ, ਕਿਸ ਸੰਬੰਧ 'ਚ ਸਾੜੇ ਜਾ ਰਹੇ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦਾ ਸੰਗਠਨ ਸਕੱਤਰ ਸੁਖਵਿੰਦਰ ਸਿੰਘ ਸਭਰਾ, ਨਾਲ ਨਗਰ ਸਭਰਾ, ਜੋਤੀ ਸ਼ਾਹ ਤੇ ਤੁੰਗਾਂ ਦੀ ਸੰਗਤ ਵਾ। ਅੱਜ ਜਿਹੜੇ ਪੁਤਲੇ ਸਾੜੇ ਜਾ ਰਹੇ ਆ, ਇਹ kender sarkar ਦੇ ਪੁਤਲੇ ਸਾੜੇ ਜਾ ਰਹੇ ਆ, ਕਿਉਂਕਿ bhakra dam ਮੈਨੇਜਮੈਂਟ ਦੇ ਵਿੱਚੋਂ punjab ਤੇ haryana ਦੀ ਨੁਮਾਇੰਦਗੀ ਬਿਲਕੁਲ ਖਤਮ ਕਰਕੇ ਭਾਖੜਾ ਮੈਨੇਜਮੈਂਟ ਦੇ ਵਿੱਚ ਬਾਹਰੋਂ ਲਿਆਣ ਕੇ ਜਿਹੜੇ ਉਹ ਮੈਂਬਰ ਲਾਤੇ ਆ ਤੇ ਬਾਹਰੋਂ ਇੰਜੀਨੀਅਰ ਲਾਤੇ ਆ, ਜਦੋਂ ਕਿ ਹੁਣ ਤੱਕ ਸੱਠ ਚਾਲੀ ਦੇ ਹਿਸਾਬ ਦੇ ਨਾਲ ਚਾਲੀ ਪਰਸੈਂਟ ਨੁਮਾਇੰਦਗੀ ਜਿਹੜੀ ਆ ਉਹ ਹਰਿਆਣੇ ਦੀ ਸੀ, ਸੱਠ ਪਰਸੈਂਟ ਪੰਜਾਬ ਦੇ ਸੀ। ਪੰਜਾਬ ਦਾ ਜਿਹੜਾ ਵਾ ਉਹ ਚਿਹਰਾ ਇੰਜੀਨੀਅਰ, ਚੀਫ ਇੰਜੀਨੀਅਰ ਹੁੰਦਾ ਸੀਗਾ। ਸੋ ਇਹਦੇ ਤੇ ਅੱਜ Kisan Majdur Sangarsh Comitee ਪੰਜਾਬ ਵੱਲੋਂ ਪੰਜਾਬ ਪੱਧਰ ਤੇ ਸੈਂਕੜੇ ਥਾਵਾਂ ਦੇ ਉੱਤੇ ਪੁਤਲੇ ਫੂਕ ਕੇ ਵਿਰੋਧ ਜਤਾਇਆ ਜਾ ਰਿਹਾ ਵਾ ਵੀ ਅਸੀਂ ਕਦੇ ਵੀ ਸਾਡੇ ਜਿਹੜੇ ਇਕੱਲੇ ਇਕੱਲੇ ਕਰਕੇ ਬੋਰਡ ਖਤਮ ਕਰ ਰਹੇ ਜੀ, ਇਹਨਾਂ ਬੋਰਡਾਂ ਨੂੰ ਖਤਮ ਹੁੰਦਿਆਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਪਹਿਲਾਂ ਇਹਨਾਂ ਸਾਡਾ ਸਿੱਖਿਆ ਬੋਰਡ ਖਤਮ ਕੀਤਾ, ਪ੍ਰਾਈਵੇਟ ਸਕੂਲ ਲਿਆ ਕੇ ਸਾਰਾ ਕੁਝ ਖਤਮ ਕਰ ਦਿੱਤਾ ਵਾ, ਔਰ ਉਸ ਤੋਂ ਬਾਅਦ ਇਹਨਾਂ ਨੇ ਬਿਜਲੀ ਬੋਰਡ ਨੂੰ ਖਤਮ ਕੀਤਾ, ਉਹ ਰੈਗੂਲੇਟਰੀ ਕਮਿਸ਼ਨ ਆਪਣੇ ਅਧੀਨ ਲਿਆਉਣ ਜਾਣਾ ਚਾਹ ਰਹੇ ਆ। ਪ੍ਰਦੂਸ਼ਣ ਬੋਰਡ ਖਤਮ ਕਰਕੇ ਆਪਣੇ ਅਧੀਨ ਜਾ ਕੇ ਆਪਣੀਆਂ ਚਹੇਤਿਆਂ ਦੀਆਂ ਫੈਕਟਰੀਆਂ ਦਾ ਗੰਦ ਜਿੰਨਾ ਮਰਜ਼ੀ ਪਵੇ, ਪਰ ਕਿਸਾਨ ਦੀ ਪਰਾਲੀ ਦਾ ਜਿਹੜਾ ਇਹਨਾਂ ਨੂੰ ਜ਼ਿਆਦਾ ਸੇਕ ਪਹੁੰਚਦਾ ਵਾ, ਉਹ ਖਤਮ ਕੀਤਾ। ਹੁਣ ਜਿਹੜਾ ਜਲ ਬੋਰਡ ਸੀ ਸਾਡਾ, ਉਹ ਵੀ ਖਤਮ ਕਰਨ ਜਾ ਰਹੇ ਆ। ਇਹਦੇ ਤੇ ਧਰਤੀ ਮਾਂ ਦੇ ਪੁੱਤ ਭਾਰਤ ਦੇ ਲੋਕ ਕਦੇ ਵੀ ਕੇਂਦਰ ਦੀ ਸਟੇਟਾਂ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਬਰਦਾਸ਼ਤ ਨਹੀਂ ਕਰਨਗੇ। ਇਹਦੇ ਤੇ ਹਰ ਤਰੀਕੇ ਨਾਲ ਵਿਰੋਧ ਕਰਕੇ kender sarkar ਨੂੰ ਖੇਤੀ ਕਾਨੂੰਨਾਂ ਵਾਂਗੂ ਬੈਕ ਗੇਅਰ ਲਾ ਕੇ ਪਿੱਛੇ ਮੋੜਿਆ ਜਾਊਗਾ। ਯੋਧੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇ ਨਾਂ ਤੇ ਹਰਿਆਣੇ ਪੰਜਾਬ ਨਾਲ ਧੱਕਾ ਕਰਨ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਖੜਾ ਮੈਨੇਜਮੈਂਟ ਦੇ ਵਿੱਚੋਂ punjab haryana ਦਾ ਨਾਮ ਨਹੀਂ ਕੱਟਣ ਦਿਆਂਗੇ, ਨਹੀਂ ਕੱਟਣ ਦਿਆਂਗੇ। ਬਾਹਰ ਤੋਂ ਆਏ ਨੁਮਾਇੰਦੇ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।